ਜੰਗਲ ਵਿੱਚ ਬੈਠ ਕੇ ਪੋਡਕਾਸਟ ਕਰ ਰਹੇ ਆਪਾਂ, ਤੇ ਮੇਰਾ ਬੜਾ ਮਨ ਸੀ ਕਿ ਇਦਾਂ ਆਪਾਂ ਭਾਈ ਦੇ ਨਾਲ ਜੰਗਲ 'ਚ ਬੈਠੀਏ।
ਹਾਂਜੀ ਹਾਂਜੀ ਹਾਂਜੀ। ਜਿੱਥੋਂ ਮੰਨ ਲਓ ਮੈਨੂੰ ਉਹ ਲੱਗੀ ਵੀ ਯਾਰ ਇਹ ਕਿਹੜੀ ਚੀਜ਼ ਇਹਨੇ ਮੈਨੂੰ ਦਿੱਤੀ ਜਿਹਨਾਂ ਮੈਂ ਦੋ ਸਾਲ 'ਚ ਤਕਲੀਫ 'ਚ ਸੀਗਾ ਤਾਂ ਉਹ ਨਿਕਲ ਗਿਆ ਬਾਹਰ।
ਹਾਂ, ਅੱਛਾ ਜੀ, ਅੱਛਾ ਜੀ, ਨਿਕਲ ਗਏ ਬਾਹਰ। ਹਾਂ, ਦੇਖ ਲਓ।
ਉਹ ਫਿਰ ਮੈਂ ਉਹਨਾਂ ਕੋਲ ਜਾ ਕੇ ਬਹਿਣਾ ਸ਼ੁਰੂ ਕਰ ਦਿੱਤਾ।
ਅੱਛਾ ਅੱਛਾ ਅੱਛਾ,
ਉੱਥੋਂ ਜਦੋਂ ਚੱਲਿਆ ਚੱਲਿਆ ਕੰਮ ਫੇਰ ਉਹ ਐਸਾ ਰਿੜਿਆ ਮੁੜ ਕੇ ਇੰਟਰਸਟ ਹੀ ਇੰਨਾ, ਫਿਰ ਮੈਂ ਗ੍ਰੰਥ ਲੈਣ ਦੇ ਬਹੁਤ ਕੁਛ ਕੀਤਾ।
ਹੂੰ ਹੂੰ ਹੂੰ, ਠੀਕ। ਅੱਛਾ ਜੀ,
ਇਹ ਗੁਰੂਕੁਲ ਦੀ ਜਿਹੜੀ ਪਰੰਪਰਾ ਆ, ਇਹਦੇ ਵਿੱਚ ਆਮ ਯੂਨੀਵਰਸਿਟੀ ਸਕੂਲ ਵਾਂਗੂ ਨਹੀਂ ਪੜ੍ਹਾਇਆ ਜਾਂਦਾ, ਕਾਲਜਸ ਵਗੈਰਾ ਵਾਂਗੂ।
ਇਹ ਇਹ ਕਿੱਥੇ ਆ ਜੀ ਨਾੜੀ ਪ੍ਰੀਖਿਆ ਦਾ ਜਿਹੜਾ ਤੁਸੀਂ ਕੋਈ ਗੁਰੂਕੁਲ?
ਇਹ ਗੁਰੂਕੁਲ ਹੈਗਾ।
ਬੰਦਾ ਬਿਮਾਰ ਕਿਉਂ ਹੁੰਦਾ ਹੈ, ਰੀਜ਼ਨ ਕੀ ਬਿਮਾਰ ਹੁੰਦਾ? ਕਈ ਬੰਦੇ ਤਾਂ ਕਹਿੰਦੇ ਆਪਾਂ ਸਾਰੀ ਉਮਰ 'ਚ ਬਿਮਾਰ ਹੀ ਨਹੀਂ ਹੋਏ ਭਾਜੀ।
ਹੂੰ ਸਵਸਥਸਯ ਸਵਾਸਥ ਰਕਸ਼ਣੰ ਆਤੁਰਸਯ ਵਿਕਾਰ ਪ੍ਰਸ਼ਮਨੰ ਚ, ਇਹਦਾ ਮਤਲਬ ਆ।
ਹੂੰ। Jaja Vlogger ਦੇਖ ਰਹੇ ਮੇਰੇ ਸਾਰੇ ਹੀ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਤੁਸੀਂ ਜਿੱਦਾਂ ਦੇਖ ਪਾ ਰਹੇ ਹੋ ਮੇਰੀ ਬੈਕ ਸਾਈਡ ਤੇ ਵੀ ਇੱਕ ਜੰਗਲ ਦੇ ਵਿੱਚ ਬੈਠੇ ਹੋਏ ਆ, ਤੇ ਪੰਜਾਬ ਵਿੱਚ ਇਹ ਜੰਗਲ ਆ, ਤੇ ਜਿੱਦਾਂ ਹੈਰਾਨੀ ਤਾਂ ਹੋਏਗੀ ਜਿੱਦਾਂ ਤੁਹਾਨੂੰ ਦੇਖ ਕੇ ਵੀ ਕਿ ਪੰਜਾਬ ਦੇ ਜੰਗਲਾਂ 'ਚ ਬੈਠੇ ਆ, ਤੇ ਇਦਾਂ ਲੱਗਦਾ ਜਿੱਦਾਂ ਪਤਾ ਨਹੀਂ ਕਿਹੜੇ ਜਿਮ ਕਾਰਬੇਟ ਦੇ ਜੰਗਲਾਂ 'ਚ ਬੈਠੇ ਆ।
ਹਾਂਜੀ ਹਾਂਜੀ।
ਤੇ ਭਾਈ ਨੂੰ ਤਾਂ ਤੁਸੀਂ ਪਛਾਣ ਹੀ ਲਿਆ ਹੋਵੇਗਾ, ਰਣਜੋਤ ਭਾਜੀ। ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਤੁਹਾਨੂੰ ਜਿੱਦਾਂ ਪਿਛਲੀਆਂ ਵੀਡੀਓਜ਼ ਦੇ ਵਿੱਚ ਭਾਜੀ ਹੁਣਾਂ ਦੇ ਨਾਲ ਕਾਫੀ ਜਗ੍ਹਾ ਤੇ ਜਿੱਦਾਂ ਲੈ ਕੇ ਗਏ ਆਪਾਂ, ਭਾਜੀ ਹੁਣਾਂ ਨੇ ਕਾਫੀ ਜਗ੍ਹਾ ਘੁਮਾਈਆਂ ਸਾਨੂੰ, ਦਿਖਾਈਆਂ ਆਲੇ ਦੁਆਲੇ, ਜਿੱਦਾਂ ਕੰਢੀ ਦੇ ਇਲਾਕੇ, ਤੇ ਭਾਜੀ ਹੁਣਾਂ ਦੇ ਘਰ ਦੇ ਕੋਲ ਹੀ ਇੱਕ ਪਿੰਡ ਆ ਅਰਗੋਵਾਲ, ਉੱਥੇ ਇੱਕ ਸਿਧਾਣਾ ਸਰ ਜੰਗਲ ਆ, ਮਤਲਬ ਜਗ੍ਹਾ ਆ ਸਿਧਾਣਾ ਸਰ, ਤੇ ਪਵਿੱਤਰ ਜਗ੍ਹਾ ਆ ਉਹ, ਤੇ ਉੱਥੇ ਇੱਕ ਜੰਗਲ ਆ, ਉਹਦੇ ਬਾਰੇ ਵੀ ਭਾਜੀ ਹੁਣਾਂ ਨੇ ਦੱਸਿਆ। ਤੇ ਕਾਫੀ ਜਿੱਦਾਂ ਰਣਜੋਤ ਭਾਜੀ ਆਯੁਰਵੇਦ ਦੇ ਬਾਰੇ ਨੌਲੇਜ ਰੱਖਦੇ ਆ, ਪਰ ਅਸੀਂ ਕਦੀ ਖੁੱਲ੍ਹ ਕੇ ਇੱਕ ਗੱਲ ਨਹੀਂ ਕੀਤੀ। ਇੱਕ ਕਿਸੇ ਜਿੱਦਾਂ ਜਿਹੜੀ ਵੀ ਅਸੀਂ ਵਲੌਗ ਪਾਏ ਆ ਉਹਦੇ ਵਿੱਚ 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 ਗੱਲ ਹੋਈ ਆ ਭਾਜੀ ਬਾਰੇ ਕਿ ਵੀ ਜਿੱਦਾਂ ਭਾਜੀ ਤੁਸੀਂ ਜਿੱਦਾਂ ਇਹ ਨਾੜੀ ਪ੍ਰੀਖਿਆ ਕਰਦੇ ਆ, ਉਹਦੇ ਬਾਰੇ ਥੋੜ੍ਹੀ ਡਿਟੇਲ ਦੱਸੀ।
ਹਾਂਜੀ ਹਾਂਜੀ ਹਾਂਜੀ।
ਭਾਜੀ ਉਹਨਾਂ ਦਾ ਨੰਬਰ ਵੀ ਮੈਂ ਕਾਫੀ ਵੀਡੀਓਜ਼ ਦੇ ਵਿੱਚ ਦੱਸਿਆ ਹੋਇਆ, ਪਰ ਭਾਜੀ ਹੁਣਾਂ ਦੇ ਨਾਲ ਕਦੀ ਪਾਰਟੀਕੂਲਰਲੀ ਇਸ ਚੀਜ਼ ਬਾਰੇ ਗੱਲ ਨਹੀਂ ਹੋਈ ਕਿ ਉਹਨਾਂ ਨੇ ਜਿਹੜੀ ਐਜੂਕੇਸ਼ਨ ਆ ਉਹ ਕਿੱਥੋਂ ਲਈ, ਤੇ ਉਹਨਾਂ ਦਾ ਜਿਹੜਾ ਇੰਟਰਸਟ ਆ ਆਯੁਰਵੇਦ ਦੇ ਵਿੱਚ ਉਹ ਕਿੱਥੋਂ ਜਾਗਿਆ। ਕਿਉਂਕਿ ਭਾਜੀ ਉਹਨਾਂ ਦੀ ਉਮਰ ਵੀ ਪੱਚੀ ਕੁ ਸਾਲ ਦੇ ਕਰੀਬ ਆ, ਇੰਨੀ ਛੋਟੀ ਉਮਰ ਦੇ ਵਿੱਚ ਆਯੁਰਵੇਦ ਦਾ ਗਿਆਨ ਰੱਖਣਾ, ਉਹਦੇ ਬਾਰੇ ਇੱਕ ਰੁਚੀ ਹੋਣੀ ਬਹੁਤ ਵੱਡੀ ਗੱਲ ਹੈ ਜੀ। ਤੇ ਮੈਂ ਖਾਸ ਤੌਰ ਤੇ ਅੱਜ ਭਾਈ ਨੂੰ ਮਿਲਣ ਆਇਆ ਸੀ। ਮੈਂ ਕਦੀ ਪੋਡਕਾਸਟ ਕੋਈ ਕੀਤੀ ਨਹੀਂ, ਉਹ ਸਟੂਡੀਓ ਵਿੱਚ ਬਹਿ ਕੇ ਕਰਦੇ ਆ ਦੇਸੀ ਦੇਸੀ ਪੋਡਕਾਸਟ, ਜੰਗਲ ਵਿੱਚ ਬੈਠ ਕੇ ਪੋਡਕਾਸਟ ਕਰ ਰਹੇ ਆਪਾਂ।
ਹਾਂਜੀ ਹਾਂਜੀ। ਇਹ ਦੇਸੀ ਆਪਣਾ। ਹਾਂਜੀ ਹਾਂਜੀ ਹਾਂਜੀ।
ਤੇ ਮੇਰਾ ਬੜਾ ਮਨ ਸੀ ਕਿ ਇੱਦਾਂ ਆਪਾਂ ਭਾਈ ਦੇ ਨਾਲ ਜੰਗਲ 'ਚ ਬੈਠੀਏ, ਤੇ ਚਲੋ ਸਬੱਬ ਬਣ ਹੀ ਗਿਆ। ਤੇ ਭਾਜੀ ਤੁਸੀਂ ਨਾ ਜਿੱਦਾਂ ਹੁਣ ਆਪਣੇ ਬਾਰੇ ਦੱਸੋ, ਤੁਹਾਨੂੰ ਆਯੁਰਵੇਦ ਦੇ ਵਿੱਚ ਇੰਟਰਸਟ ਕਿੱਥੋਂ ਜਾਗਿਆ, ਤੇ ਦੂਜੀ ਗੱਲ ਤੁਸੀਂ ਕੀ ਐਜੂਕੇਸ਼ਨ ਹੈ ਤੁਹਾਡੀ ਇਹਦੇ ਵਿੱਚ, ਤੇ ਹੋਰ ਜਿੱਦਾਂ ਹੁਣ ਤੁਸੀਂ ਪ੍ਰੈਕਟਿਸ ਕਰਦੇ ਆ, ਤੁਹਾਨੂੰ ਕਿਸੇ ਨੇ ਮਿਲਣ ਆਉਣਾ ਆ, ਸਲਾਹ ਲੈਣ ਆਉਣਾ ਆ, ਕੋਈ ਕੰਸਲਟੇਸ਼ਨ ਲਈ ਆਉਣਾ ਆ, ਉਹ ਕਿੱਥੇ ਆ ਸਕਦੇ ਆ?
ਹੂੰ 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 ਹੂੰ।
ਤੇ ਭਾਜੀ ਚਲੋ ਜੀ ਆਪਾਂ ਅੱਜ ਦੀ ਜਿਹੜੀ ਪੋਡਕਾਸਟ ਆ ਸਾਡੀ, ਇਹ ਜੰਗਲ ਵਿੱਚ ਬੈਠ ਕੇ ਜਿਹੜੀ ਪੋਡਕਾਸਟ ਕਰ ਰਹੇ ਆਪਾਂ, ਉਹਦੇ ਉਹਦੇ ਪਹਿਲੇ ਪਾਰਟ ਦੇ ਵਿੱਚ ਤੁਸੀਂ ਦੱਸੋ ਜੀ, ਜਿੱਦਾਂ ਮੈਂ ਤੁਹਾਨੂੰ ਪੁੱਛ ਰਿਹਾ ਸੀਗਾ ਵੀ ਆਪਣਾ ਪਿਛੋਕੜ ਕਹਿ ਸਕਦੇ ਉਹਨੂੰ, ਐਜੂਕੇਸ਼ਨ ਕਿੱਥੋਂ ਆ ਹੋਈ ਤੇ ਕਿੱਦਾਂ ਨੌਲੇਜ ਜਾਗੀ ਤੁਹਾਡੀ, ਮਤਲਬ ਕਿੱਦਾਂ ਰੁਚੀ ਜਾਗੀ?
ਬਿਲਕੁਲ ਬਿਲਕੁਲ ਜੀ। ਹੂੰ ਬਿਲਕੁਲ ਬਿਲਕੁਲ। ਹੂੰ। ਭਾਜੀ ਅੱਜ ਅਸੀਂ ਜੰਗਲ 'ਚ ਹੀ ਬੈਠੇ ਹਾਂ।
ਹਾਂਜੀ।
ਅਤੇ ਜੰਗਲ ਦੇ ਨਾਲ ਕਹਿ ਲਓ ਜਾਂ ਬੂਟਿਆਂ ਦੇ ਨਾਲ ਮੈਨੂੰ ਪਹਿਲਾਂ ਤੋਂ ਹੀ ਨਾ, ਛੋਟੇ ਹੁੰਦੇ ਤੋਂ ਇੱਦਾਂ ਬਹੁਤ ਜ਼ਿਆਦਾ ਅਟਰੈਕਸ਼ਨ ਸੀਗੀ।
ਹਾਂਜੀ।
ਮੈਂ ਦੇਖੀ ਜਾਣਾ, ਆਪਣੇ ਡੈਡੀ ਜੀ ਨੂੰ ਪੁੱਛੀ ਜਾਣਾ ਭਈ ਇਹਦਾ ਇਹਦਾ ਨਾਂ ਕੀ ਆ, ਖੇਤਾਂ 'ਚ ਸਾਡੇ ਵੱਟ ਚੁੱਗਿਆ, ਇਹਦਾ ਆਹ ਕੀ ਆ।
ਠੀਕ ਹੈ ਜੀ। ਅੱਛਾ ਜੀ। ਅੱਛਾ ਜੀ।
ਇੱਦਾਂ ਦਾ ਪਹਿਲਾਂ ਤੋਂ ਇੰਟਰਸਟ ਸੀਗਾ।
ਠੀਕ ਆ।
ਸੋ ਇੱਕ ਤਾਂ ਉਹਦੇ ਕਰਕੇ ਮੈਨੂੰ ਅਟਰੈਕਸ਼ਨ ਹੋਈ, ਅਤੇ ਦੂਸਰਾ ਘਰ ਦੇ ਵਿੱਚ ਜਿਹੜੇ ਮੇਰੇ ਦਾਦੀ ਜੀ ਸੀਗੇ, ਉਹ ਨਾ ਕਾਫੀ ਜਿਹੜੀ ਲੇਡੀਜ਼ ਸੀਗੀਆਂ ਉਹਨਾਂ ਦਾ ਟਰੀਟਮੈਂਟ ਕਰਦੇ ਹੁੰਦੇ ਸੀ।
ਅੱਛਾ ਜੀ। ਹਾਂਜੀ। ਠੀਕ ਹੈ ਜੀ।
ਅਤੇ ਉਦੋਂ ਮੈਂ ਛੋਟਾ ਸੀਗਾ, ਉਦੋਂ ਪਤਾ ਨਹੀਂ ਹੁੰਦਾ ਸੀ, ਆਪਣਾ ਖੇਡੀ ਖੁੱਡੀ ਜਾਣਾ।
ਠੀਕ ਆ। ਅੱਛਾ ਜੀ।
ਅਤੇ ਬਾਕੀ ਡੈਡੀ ਜੀ ਹੁਣਾਂ ਨੂੰ ਵੀ ਸੀਗਾ ayurveda ਦਾ ਪੜ੍ਹਨ ਦਾ ਸ਼ੌਂਕ, ਪਰ ਉੱਦਾਂ ਆਰਮੀ 'ਚ ਆ ਉਹ।
ਠੀਕ ਠੀਕ ਹੈ ਜੀ। ਠੀਕ ਆ।
ਅਤੇ ਉਹ ਫਿਰ ਮੈਂ ਕੀ ਹੋਇਆ ਵੀ ਚਲੋ ਜਿੱਦਾਂ ਪੜ੍ਹੀ ਗਏ, ਚਲੋ ਅੱਗੇ ਕਰੀ ਗਏ ਸਕੂਲ ਦੇ ਵਿੱਚ।
ਹਾਂਜੀ। ਹੂੰ ਹੂੰ
ਜਦੋਂ ਪੜ੍ਹਦੇ ਪੜ੍ਹਦੇ ਮੈਂ ਨਾ ਬਿਮਾਰ ਹੋ ਗਿਆ ਇੱਕ ਵਾਰੀ, ਉਹ ਪਲੱਸ ਵਨ ਦੀ ਗੱਲ ਆ, ਅਤੇ ਬੁਖਾਰ ਚੜ੍ਹਿਆ ਸੀ ਅਸਲ 'ਚ, ਉਹ ਵਿਗੜ ਗਿਆ ਅਤੇ ਟਾਈਫਾਇਡ ਬਣ ਗਿਆ, ਵਿੱਚੇ ਪੀਲੀਆ ਪੂਲੀਆ ਇੱਦਾਂ ਮਿਕਸ ਜਿਹਾ ਹੋ ਗਿਆ ਕੰਮ।
ਅੱਛਾ ਜੀ। ਠੀਕ ਆ। ਹੂੰ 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 ਠੀਕ ਆ ਜੀ।
ਤਾਂ ਉਹ ਮੈਂ ਰਿਹਾ ਬਿਮਾਰ ਭਾਜੀ ਘੱਟੋ ਘੱਟ ਦੋ ਕੁ ਸਾਲ, ਹਾਂਜੀ, ਲਗਾਤਾਰ।
ਅੱਛਾ ਜੀ। ਬੱਲੇ ਬੱਲੇ।
ਅਤੇ ਉਹ ਡਰਿਪ ਲੱਗੀ ਜਾਣਾ, ਅਤੇ ਉਹ ਪੱਕੇ ਉਹਨਾਂ ਨੇ ਨਾੜੀਆਂ ਮਤਲਬ ਫਸਾਤੀਆਂ ਸੀਗੀਆਂ ਸੂਈਆਂ, ਉਹ 'ਚੋਂ ਇੰਜੈਕਸ਼ਨ ਲੱਗਦੇ ਸੀਗੇ, ਤਾਂ ਉਹ ਕਾਫੀ ਪੇਨਫੁਲ ਸੀਗਾ ਉਹ।
ਓਕੇ। ਹੂੰ। ਅੱਛਾ ਜੀ।
ਮਤਲਬ ਕਰਦੇ ਕਰਦੇ ਫਿਰ ਜਦੋਂ ਇਲਾਕੇ ਦੇ ਮੈਂ ਛੱਡਿਆ ਨਹੀਂ ਹੋਣਾ ਕੋਈ ਡਾਕਟਰ, ਸਾਰੇ ਪਾਸੇ ਡਰਿਪ ਲੱਗੀ ਜਾਣੇ, ਕਾਫੀ ਇਲਾਜ ਚੱਲਿਆ, ਬਹੁਤ ਦਵਾਈਆਂ ਖਾਧੀਆਂ, ਦੋ ਸਾਲ ਮੈਂ ਬੜਾ ਤਕਲੀਫ 'ਚ ਰਿਹਾ।
ਹੂੰ। ਅੱਛਾ ਜੀ। ਠੀਕ, ਬੱਲੇ।
ਵੀ ਮੈਂ ਕਿਹਾ ਵੀ ਯਾਰ ਸੈੱਟ ਨਹੀਂ ਹੋਣ ਡਿਆ ਕੰਮ, ਵੀ ਕੋਈ ਇਹਦਾ ਪੱਕਾ ਸੋਲਿਊਸ਼ਨ ਲੱਭਣਾ, ਵੀ ਇੱਦਾਂ ਤਾਂ ਇਹ ਤਾਂ ਸਹੀ ਨਹੀਂ ਗਾ ਕੰਮ।
ਹੂੰ ਹੂੰ ਠੀਕ ਆ। ਹਾਂ ਹਾਂ ਹਾਂ।
ਉਹ ਫਿਰ ਮੇਰੇ ਇੱਕ ਮੇਰਾ ਫਰੈਂਡ ਸੀਗਾ, ਹਰਪ੍ਰੀਤ ਆ ਉਹਦਾ ਨਾਂ, ਤਾਂ ਉਹ ਮੇਰੇ ਨਾਲ ਪੜ੍ਹਦਾ ਹੁੰਦਾ ਸੀਗਾ, ਅਤੇ ਉਹਨਾਂ ਦੇ ਜਿਹੜੇ ਪਿਤਾ ਜੀ ਆ ਉਹ ਵੈਦ ਆ।
ਅੱਛਾ ਜੀ। ਅੱਛਾ ਜੀ।
ਅਤੇ ਉਹ ਜਦੋਂ ਮੈਂ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਇੱਦਾਂ ਵੀ, ਉਹ ਕਹਿੰਦੇ ਕੋਈ ਨਹੀਂ ਤੁਸੀਂ ਆ ਜਾਇਓ। ਮੈਂ ਗਿਆ, ਉਹਨਾਂ ਨੇ ਮੈਨੂੰ ਅੱਠ ਦਿਨ ਦੀ ਦਵਾਈ ਦਿੱਤੀ, ਅਤੇ ਅੱਠ ਦਿਨ ਦੀ ਦਵਾਈ ਦਿੱਤੀ ਤਾਂ ਜਦੋਂ ਮੈਂ ਚਾਰ ਦਿਨ ਦੀ ਦਵਾਈ ਖਾਧੀ, ਉਸ ਤੋਂ ਬਾਅਦ ਮੇਰਾ ਦਿਲ ਜਿੱਦਾਂ ਕੀਤਾ ਵੀ ਮੈਂ ਖੇਡਾਂ ਜਾ ਕੇ ਗਰਾਊਂਡ ਦੇ ਵਿੱਚ, ਇੱਦਾਂ ਦਾ ਮਤਲਬ ਮਹਿਸੂਸ ਹੋਇਆ ਅਤੇ ਮੈਨੂੰ ਐਨਰਜੀ ਜਿੱਦਾਂ।
ਅੱਛਾ ਜੀ। ਅੱਛਾ ਜੀ। ਠੀਕ ਆ। ਹੂੰ ਹੂੰ ਹੂੰ। ਅੱਛਾ ਜੀ। ਅੱਛਾ। ਠੀਕ ਆ। ਠੀਕ ਆ।
ਉਸ ਤੋਂ ਬਾਅਦ ਅੱਠ ਦਿਨ ਤੋਂ ਬਾਅਦ ਫਿਰ ਮੈਂ ਉੱਦਾਂ ਤਾਂ ਨਹੀਂ ਖਾਧੀ ਦਵਾਈ, ਫਿਰ ਅੱਠਾਂ ਦਿਨਾਂ 'ਚ ਫਿਰ ਉਹ ਜਿਹੜਾ ਸੀਗਾ ਬੁਖਾਰ ਅੰਦਰੋਂ ਜਿਹੜਾ ਸੀਗਾ ਉਹ ਪੱਕੇ ਤੌਰ 'ਤੇ ਕੱਢ ਦਿੱਤਾ ਉਹਨਾਂ ਨੇ।
ਅੱਛਾ ਜੀ। ਅੱਛਾ ਜੀ, ਕਿਆ ਬਾਤਾਂ।
ਅਤੇ ਉਹ ਕਾਫੀ ਹੁਣ ਬਜ਼ੁਰਗ ਆ, ਹੁਣ ਵੀ ਉਹਨਾਂ ਦੀ ਉਮਰ ਕਾਫੀ ਆ।
ਲਓ ਫਿਰ ਤਾਂ ਉਹਨਾਂ ਨੂੰ ਮਿਲ ਕੇ ਆਵਾਂਗੇ ਕਿਸੇ ਦਿਨ, ਹੈ ਨਾ?
ਹਾਂਜੀ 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 ਹਾਂਜੀ
ਦੱਸੋ, ਤੁਹਾਡੇ ਗੁਰੂ ਬੈਠੇ ਇੱਕ ਤਰੀਕੇ ਨਾਲ ਕਹਿ ਸਕਦੇ ਹਾਂ।
ਹਾਂਜੀ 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 ਜਿੱਥੋਂ ਮੰਨ ਲਓ ਮੈਨੂੰ ਉਹ ਲੱਗੀ ਵੀ ਯਾਰ ਇਹ ਕਿਹੜੀ ਚੀਜ਼ ਇਹਨੇ ਮੈਨੂੰ ਦਿੱਤੀ, ਜਿਹਨਾਂ ਮੈਂ ਦੋ ਸਾਲ 'ਚ ਤਕਲੀਫ 'ਚ ਸੀਗਾ ਤਾਂ ਉਹ ਨਿਕਲ ਗਿਆ ਬਾਹਰ।
ਹਾਂ। ਅੱਛਾ ਜੀ। ਅੱਛਾ ਜੀ। ਨਿਕਲ ਗਈਆਂ ਬਾਹਰ, ਹਾਂ ਦੇਖ ਲਓ।
ਉਹ ਫਿਰ ਮੈਂ ਉਹਨਾਂ ਕੋਲ ਜਾ ਕੇ ਬਹਿਣਾ ਸ਼ੁਰੂ ਕਰ ਦਿੱਤਾ।
ਅੱਛਾ ਅੱਛਾ ਅੱਛਾ।
ਉੱਥੋਂ ਜਦੋਂ ਚੱਲਿਆ ਚੱਲਿਆ ਕੰਮ, ਫਿਰ ਉਹ ਐਸਾ ਰਿੜਿਆ ਵੀ ਮੁੜ ਕੇ ਇੰਟਰਸਟ ਹੀ ਇੰਨਾ, ਫਿਰ ਮੈਂ ਗ੍ਰੰਥ ਲੈਣ ਦੇ ਬਹੁਤ ਕੁਛ ਕੀਤਾ, ਅਤੇ ਕਰਦੇ ਕਰਦੇ ਫਿਰ ਢਾਈ ਤਿੰਨ ਸਾਲ ਤੋਂ ਫਿਰ ਮੈਂ ਜੁੜ ਗਿਆ ਸੀਗਾ ਨਾੜੀ ਵੈਦਿਕ ਗੁਰੂਕੁਲ।
ਹੂੰ ਹੂੰ ਹੂੰ। ਠੀਕ ਆ। ਦੇਖ ਲਓ।
ਇਹ ਗੁਰੂਕੁਲ ਦੀ ਜਿਹੜੀ ਪਰੰਪਰਾ ਆ, ਇਹਦੇ ਵਿੱਚ ਆਮ ਯੂਨੀਵਰਸਿਟੀ ਸਕੂਲ ਵਾਂਗੂ ਨਹੀਂ ਪੜ੍ਹਾਇਆ ਜਾਂਦਾ, ਕਾਲਜਸ ਵਗੈਰਾ ਵਾਂਗੂ।
ਅੱਛਾ ਜੀ। ਇਹ ਇਹ ਕਿੱਥੇ ਆ ਜੀ ਨਾੜੀ ਪ੍ਰੀਖਿਆ ਦਾ ਜਿਹੜਾ ਤੁਸੀਂ ਕੋਈ ਗੁਰੂਕੁਲ?
ਇਹ ਗੁਰੂਕੁਲ ਹੈਗਾ ਕਰਨਾਲ ਦੇ ਵਿੱਚ, ਹਰਿਆਣਾ ਸਟੇਟ।
ਅੱਛਾ ਜੀ। ਅੱਛਾ।
ਜਦੋਂ ਅਸੀਂ ਦਿੱਲੀ ਨੂੰ ਜਾਂਦੇ ਹਾਂ ਤਾਂ ਬੱਸ ਕਰਨਾਲ ਆਉਂਦਾ ਰਾਹ 'ਚ, ਉੱਥੇ।
ਹਾਂਜੀ ਹਾਂਜੀ ਬਿਲਕੁਲ। ਠੀਕ ਆ। ਉੱਥੇ ਤੁਸੀਂ ਮਤਲਬ, ਹਾਂ, ਉਹ ਮਤਲਬ ਸਟੱਡੀ ਕੀਤੀ, ਮਤਲਬ ਸਿੱਖਿਆ ਉਹਨਾਂ ਤੋਂ ਜਾ ਕੇ।
ਹਾਂਜੀ, ਅਤੇ ਉੱਥੇ ਹਾਂਜੀ ਬਿਲਕੁਲ, ਉਹਨਾਂ ਨੇ ਫਿਰ ਪ੍ਰੈਕਟੀਕਲੀ ਜਿੱਦਾਂ ਦੱਸਦੇ, ਸਰਟੀਫਿਕੇਟ ਵਗੈਰਾ ਦਿੰਦੇ ਆ।
ਉਹ ਸਰਟੀਫਿਕੇਟ ਦਿੰਦੇ ਆ ਤੁਹਾਨੂੰ ਜੀ? ਪ੍ਰੋਪਰ ਐਜੂਕੇਸ਼ਨ ਆ।
ਹਾਂਜੀ ਹਾਂਜੀ, ਅਤੇ ਸਰਟੀਫਾਈਡ ਆ ਉਹ।
ਓਕੇ ਜੀ, ਓਕੇ, ਠੀਕ ਆ। ਠੀਕ ਹੈ ਜੀ।
ਅਤੇ ਗੁਰੂਕੁਲ ਜਿਹੜਾ ਆ ਉਹਦੇ ਵਿੱਚ ਫਿਰ ਜਿੱਦਾਂ ਗੁਰੂ ਸ਼ਿਸ਼ ਪਰੰਪਰਾ ਦੇ ਵਿੱਚ ਅੱਗੇ ਟਰਾਂਸਫਰ ਕਰਦੇ ਨਾ ਚੀਜ਼, ਉਹ ਫਿਰ ਇੱਦਾਂ ਦੱਸਦੇ ਆ, ਆਪ ਦੱਸਦੇ ਆ ਵੀ ਇੱਥੋਂ ਇੱਦਾਂ ਨਾੜੀ ਚੈੱਕ ਕਰਨੀ ਆ, ਹਨਾ।
ਹਾਂਜੀ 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 ਠੀਕ ਹੈ ਠੀਕ ਹੈ ਠੀਕ ਹੈ
ਉਹ ਚੀਜ਼ ਦੱਸੀ, ਫਿਰ ਉਹ ਦੂਸਰੇ 'ਚ ਚੱਲ ਜਾਂਦੀ ਫਿਰ ਜਿੱਦਾਂ ਸ਼ਿਸ਼ 'ਚ, ਉਹ ਚੀਜ਼ ਆ ਬਸ।
ਠੀਕ ਆ ਠੀਕ ਆ, ਮੈਂ ਸਮਝ ਗਿਆ।
ਉਹ ਫਿਰ ਸਿੱਖੀ ਉਹਨਾਂ ਤੋਂ ਵੀ ਹੁਣ ਜਿਹੜਾ ਇੱਕ ਸਾਲ ਤੋਂ ਤਾਂ ਮੈਂ ਪ੍ਰੈਕਟਿਸ ਕਰ ਹੀ ਰਿਹਾ ਹਾਂ।
ਓਕੇ। ਠੀਕ ਹੈ ਠੀਕ ਹੈ
ਹਾਂਜੀ, ਉਹ ਇੱਦਾਂ ਮੰਨ ਲਓ ਸਾਡਾ ਮੰਨ ਲਓ ਚੱਲਿਆ ਵੀ ਬਿਮਾਰੀ ਤੋਂ ਮੈਂ ਨਿਕਲਿਆ, ਫਿਰ ਇੱਕ ਪੀੜਾ ਸੀ ਮਨ ਦੇ ਵਿੱਚ, ਇੱਕ ਮੈਨੂੰ ਪਤਾ ਸੀ ਦਰਦ ਕੀ ਹੁੰਦਾ, ਤੇ ਦੂਸਰਾ ਬੰਦਾ ਵੀ ਨਿਕਲੇ,
ਠੀਕ ਆ। ਹੂੰ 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 ਹਾਂਜੀ। ਠੀਕ ਆ, ਬਿਲਕੁਲ।
ਬਸ ਉਹ ਭਾਵ ਨੂੰ ਲੈ ਕੇ ਤਾਂ ਫਿਰ ਮੰਨ ਲਓ ਇੱਦਾਂ ਤੁਰਿਆ ਕੰਮ।
ਹੂੰ ਠੀਕ ਆ। ਨਹੀਂ ਚਲੋ, ਬਹੁਤ ਇੱਕ ਤੁਸੀਂ ਵਧੀਆ ਗੱਲ ਦੱਸੀ ਇਹ ਆਪਣਾ ਜਿੱਦਾਂ ਤੁਹਾਡਾ ਪਾਸਟ ਕੀ ਰਿਹਾ, ਜਿੱਦਾਂ ਕਿਉਂ ਕਿਉਂ ਇੰਟਰਸਟ ਜਾਗਿਆ ਇਸ ਚੀਜ਼ ਦਾ।
ਹਾਂਜੀ ਹਾਂਜੀ, ਮੇਨ ਇਹ ਸੀਗਾ ਵੀ ਕਾਹਤੋਂ ਆਇਆ ਇੱਧਰ।
ਹਾਂ, ਆਉਣ ਵਾਲੇ ਪਾਰਟ ਦੇ ਵਿੱਚ ਅਸੀਂ ਰਣਜੋਤ ਭਾਜੀ ਕੋਲ ਇਹ ਵੀ ਜਾਣਾਂਗੇ ਕਿ ਜਿਹੜੀ ਨਾੜੀ ਪ੍ਰੀਖਿਆ ਆ ਉਹਦੇ ਮਤਲਬ ਕਿ ਉਹ ਉਹ ਕਿੱਦਾਂ ਦੇਖਦੇ ਆ ਨਾੜੀ, ਮਤਲਬ ਕਿ ਉਹਦੇ ਬਾਰੇ ਭਾਜੀ ਆਪਾਂ ਥੋੜ੍ਹੇ ਗਿਆਨ ਚਾਹੁੰਦੇ ਆ ਤੁਹਾਡੇ ਕੋਲੋਂ।
ਹਾਂ, ਮਤਲਬ ਕੀ ਉਹਦੇ ਅੰਗ ਆ, ਕੀ ਉੱਦਾਂ ਕਿੱਦਾਂ।
ਆਲਦੋ ਆਪਾਂ ਐਕਸਪਰਟ ਨਹੀਂ ਹੋ ਸਕਦੇ, ਜਸਟ ਇੱਕ ਬੇਸਿਕ ਨੌਲੇਜ ਕਿ ਵੀ ਜਿਹੜੀ ਇੱਥੇ ਸਾਡੀ ਬਾਤ ਪਿੱਤ ਕਫ ਦੀ ਤੁਸੀਂ ਗੱਲ ਮੈਨੂੰ ਦੱਸੀ ਸੀਗੀ, ਉਹਦੇ ਬਾਰੇ ਆਪਾਂ ਥੋੜ੍ਹੀ ਜਿਹੀ ਡਿਟੇਲ ਆਪਣੇ ਵਿਊਅਰਸ ਨੂੰ ਦੱਸਣਾ ਚਾਹੁੰਦੇ ਸੋ that ਕਿ ਉਹ ਵੀ ਅਵੇਅਰ ਹੋਣ ਥੋੜ੍ਹਾ ਬਹੁਤ।
ਹਾਂਜੀ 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 ਬਿਲਕੁਲ।
ਤੇ ਹੁਣ ਜਿੱਦਾਂ ਤੁਸੀਂ ਆਪਣਾ ਪਾਸਟ ਬਾਰੇ ਦੱਸ ਰਹੇ ਸੀਗੇ ਕਿ ਕਿੱਥੋਂ ਕਿੱਥੋਂ ਤੁਹਾਨੂੰ ਇੰਟਰਸਟ ਜਾਗਿਆ, ਇਹ ਗੱਲ ਦੱਸੋ, ਇਹ ਜਿਸ ਸਮੇਂ ਦੇ ਵਿੱਚ ਤੁਸੀਂ ਜਿੱਦਾਂ ਤੁਹਾਡਾ ਇੰਟਰਸਟ ਜਾਗ ਗਿਆ, ਉਸ ਸਮੇਂ ਦੇ ਵਿੱਚ ਤਾਂ ਜਿਹੜਾ ਸਮਾਂ ਚੱਲ ਰਿਹਾ ਇਹ ਪੱਚੀ ਸਾਲ ਤੁਹਾਡੀ ਏਜ ਆ, ਹੈ ਨਾ ਭਾਜੀ?
ਹੂੰ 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 ਹੂੰ
ਇੱਥੇ ਤਾਂ ਜਿੱਦਾਂ ਕੋਈ ਆਯੁਰਵੇਦ ਵੱਲ ਨੂੰ ਜਾਣ ਲੱਗਾ ਹੋਊਗਾ ਤਾਂ ਉਹਨੂੰ ਤਾਂ ਆਲੇ ਦੁਆਲੇ ਵਾਲੇ ਕਹਿੰਦੇ ਹੋਣੇ ਕੀ ਕਰਦਾ ਤੂੰ, ਇਹ ਕੀ ਕੰਮ ਫੜ ਲਿਆ, ਆਹ ਕੀ ਬੂਟਿਆਂ ਬਾਟਿਆਂ ਜਿਹਾਂ ਦੇ ਬਾਰੇ ਤੂੰ, ਹੈ ਨਾ, ਇੱਦਾਂ ਦੀਆਂ ਗੱਲਾਂ ਵੀ ਸੁਣਨ ਨੂੰ ਮਿਲੀਆਂ ਕਦੀ?
ਹੂੰ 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 ਹਾਂਜੀ ਹਾਂਜੀ ਹਾਂਜੀ। ਮਿਲ ਜਾਂਦੀਆਂ ਸੀ ਸੁਣਨ ਨੂੰ, ਹੁਣ ਵੀ ਮਿਲ ਜਾਂਦੀਆਂ।
ਹਾਂ ਹਾਂਜੀ
ਅਤੇ ਪਰ ਇੱਦਾਂ ਆ ਕਿ ਜਦੋਂ ਲੋਕਾਂ ਨੂੰ ਫਿਰ ਆਰਾਮ ਮਿਲ ਜਾਂਦਾ ਨਾ, ਉਹ ਫਿਰ ਉਹਨਾਂ ਨੂੰ ਜਿਹੜਾ ਸ਼ੰਕਾ ਜਾਂ ਮਨ ਦੇ ਵਿੱਚ ਕੁਛ ਵੀ ਹੁੰਦਾ, ਨੈਗੇਟਿਵਿਟੀ ਕਹਿ ਲਓ, ਉਹ ਫਿਰ ਹੌਲੀ ਹੌਲੀ ਉਹ ਦੂਰ ਹੋਣੀ ਸ਼ੁਰੂ ਹੋ ਜਾਂਦੀ।
ਹਾਂਜੀ ਹਾਂਜੀ ਹੂੰ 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 ਹਾਂਜੀ ਹਾਂਜੀ
ਜਿੱਦਾਂ ਦੀਵਾ ਜਗਦਾ ਤਾਂ ਹਨੇਰਾ ਉਹ ਜਿੰਨਾ ਕਰ ਸਕਦਾ ਆ, ਉਹ ਫਿਰ ਹਨੇਰਾ ਭਜਾ ਦਿੰਦਾ, ਉਹ ਚੀਜ਼ ਆ ਇਹ।
ਹਾਂ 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 ਹਾਂਜੀ ਹਾਂਜੀ। ਤੇ ਜਿੱਦਾਂ ਤੁਸੀਂ ਗੁਰੂਕੁਲ ਗਏ ਆ, ਉਹ ਤੁਹਾਨੂੰ ਕਿੱਥੋਂ ਪਤਾ ਲੱਗਾ ਸੀ ਵੀ ਇਸ ਇੱਥੇ ਗੁਰੂਕੁਲ ਦੀ ਇੱਥੇ ਸਟੱਡੀ ਹੁੰਦੀ ਹੈ?
ਹਾਂਜੀ, ਉਹ ਮੈਂ ਸਰਚ ਕਰਦਾ ਸੀਗਾ ਨੈੱਟ ਤੋਂ, ਨੈੱਟ ਦਾ ਬੜਾ ਫਾਇਦਾ ਹੋਇਆ।
ਹਾਂਜੀ। ਅੱਛਾ ਜੀ। ਹਾਂਜੀ।
ਮੈਂ ਸਰਚ ਕਰਦਾ ਸੀ ਵੀ ਇੰਡੀਆ ਦੇ ਵਿੱਚ ਬੈਸਟ ਜਿਹੜੇ ਨਾੜੀ ਵੈਦ ਉਹ ਕੌਣ ਕੌਣ ਆ, ਕਾਫੀ ਲਿਸਟ ਆ ਜਾਂਦੀ ਆ, ਪਰ ਸਿਖਾਉਂਦਾ ਕੌਣ ਆ, ਉਹ ਸੀਗਾ ਮੇਨ ਮਤਲਬ ਮੇਰੇ ਲਈ।
ਠੀਕ ਆ। ਠੀਕ ਆ। ਅੱਛਾ ਜੀ। ਠੀਕ ਹੈ ਠੀਕ ਹੈ ਠੀਕ ਹੈ।
ਉਹ ਫਿਰ ਜਦੋਂ ਸਿਖਾਉਂਦੇ ਸਿਖਾਉਂਦੇ ਦੇਖਿਆ ਵੀ ਜਿਹੜੇ ਆ ਨਾੜੀ ਵੈਦ ਅਜੀਤ ਸਿੰਘ ਜਾਦਵ ਜੀ ਆ, ਉਹ ਸਿਖਾਉਂਦੇ ਆ।
ਅੱਛਾ ਜੀ। ਠੀਕ ਆ ਜੀ।
ਅਤੇ ਉਹ ਫਿਰ ਜਦੋਂ ਉਹਨਾਂ ਨਾਲ ਗੱਲਬਾਤ ਹੋਈ, ਫਿਰ ਉਹਨਾਂ ਨੇ ਮੈਨੂੰ ਟਾਈਮ ਦਿੱਤਾ, ਸਾਰਾ ਕੁਛ ਜਿੱਦਾਂ ਫਿਰ ਹੋਇਆ ਜੋ ਵੀ ਰਜਿਸਟ੍ਰੇਸ਼ਨ ਰਜਿਸਟ੍ਰੇਸ਼ਨ ਹੋਈ ਉੱਥੇ ਗੁਰੂਕੁਲ ਦੇ ਵਿੱਚ, ਐਡਮਿਸ਼ਨ ਹੋਇਆ ਜੋ ਵੀ।
ਠੀਕ ਆ। ਓਕੇ। ਠੀਕ ਹੈ ਠੀਕ ਹੈ। ਓਕੇ। ਠੀਕ ਆ। ਹੂੰ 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 ਹੂੰ।
ਫਿਰ ਉਹ ਚੀਜ਼ ਮੈਂ ਉਹਨਾਂ ਦਾ ਮਤਲਬ ਕਹਿ ਲਓ ਵੀ ਬੇਟਾ ਕਹਿ ਲਓ, ਅੰਗ ਕਹਿ ਲਓ, ਸ਼ਿਸ਼ ਕਹਿ ਲਓ, ਜੋ ਮਰਜ਼ੀ ਕਹਿ ਲਓ, ਉਹ ਚੀਜ਼ ਆ ਇਹ।
ਓਕੇ ਜੀ। ਠੀਕ ਆ ਜੀ। ਨਹੀਂ ਚਲੋ, ਇਹ ਬਹੁਤ ਵਧੀਆ ਗੱਲ ਆ। ਦੇਖੋ, ਇੱਕ ਸ਼ਿਸ਼ ਗੁਰੂ ਤੋਂ ਤਦ ਉਦੋਂ ਹੀ ਸਿੱਖ ਸਕਦਾ ਆ ਜੇ ਉਹ ਆਪਣਾ ਆਪਣਾ ਆਪ ਸਮਰਪਣ ਕਰ ਦਊਗਾ, ਵਾਕਈ ਗੁਰੂ ਮੰਨੂਗਾ।
ਬਿਲਕੁਲ ਬਿਲਕੁਲ।
ਕਿਉਂਕਿ ਭਾਜੀ ਇੱਕ ਗੱਲ ਆ, ਆਪਾਂ ਆਪਣਾ ਸਮਾਂ ਜੇ ਦੇਖੀਏ ਤੇ ਹੁਣ ਉਹਦਾ ਸਮਾਂ ਦੇਖੀਏ, ਯੰਗ ਜਨਰੇਸ਼ਨ ਜਿਹੜੀ ਇਸ ਵੇਲੇ ਜਨਰੇਸ਼ਨ ਚੱਲ ਰਹੀ ਆ, ਛੋਟੇ ਛੋਟੇ ਬੱਚੇ ਹੈਗੇ ਆ, ਉਹ ਗੁਰੂ ਨੂੰ ਗੁਰੂ ਨਹੀਂ ਮੰਨਦੇ ਹੈਗੇ ਭਾਜੀ।
ਹੂੰ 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 ਹਾਂਜੀ ਹਾਂਜੀ ਹਾਂਜੀ।
ਆ ਸਕੂਲਾਂ ਦੇ ਵਿੱਚ ਦੇਖਿਆ ਬਹੁਤ ਬੁਰੇ ਹਾਲਾਤ ਆ।
ਬਿਲਕੁਲ ਬਿਲਕੁਲ।
ਠੀਕ ਹੈ ਜੀ, ਸਾਨੂੰ ਇੱਕ ਡਰ ਹੁੰਦਾ ਹੁੰਦਾ ਸੀ, ਸਾਨੂੰ ਰਿਸਪੈਕਟ ਹੁੰਦੀ। ਹੁਣ ਵੀ ਕਿਤੇ ਸਾਡੇ ਟੀਚਰ ਮਿਲਦੇ ਇਹਨਾਂ ਦੇ ਪੈਰੀਂ ਹੱਥ ਲਾਈਦਾ ਆਪਾਂ ਭਾਜੀ, ਤੇ ਉਹ ਬੜਾ ਫਰਕ ਪੈ ਗਿਆ।
ਹਾਂਜੀ ਹਾਂਜੀ ਹਾਂਜੀ।
ਚਲੋ ਇਹ ਜਿਹੜੀ ਚੀਜ਼ ਗੁਰੂਕੁਲਾਂ ਨੇ ਜੀਵਤ ਰੱਖੀ ਹੈ, ਇਹ ਬਹੁਤ ਵੱਡੀ ਗੱਲ ਆ।
ਅਜੇ ਵੀ ਹੈਗੀ ਆ ਉਹ ਗੁਰੂਕੁਲਾਂ 'ਚ।
ਹਾਂ, ਬਹੁਤ ਵੱਡੀ ਗੱਲ ਆ।
ਹਾਂਜੀ।
ਤੇ ਚਲੋ ਤੁਸੀਂ ਜਿੱਦਾਂ ਇਹ ਸਾਰਾ ਕੁਝ ਦੱਸਿਆ, ਮੈਂ ਇੱਕ ਗੱਲ ਮੇਰੇ ਮਨ ਦੇ ਵਿੱਚ ਹੈਗੀ ਆ ਆਪਣੇ, ਮੈਂ ਸਾਰੇ ਵਿਊਅਰਸ ਨੂੰ ਇਹ ਵੀ ਕਹਿਣਾ ਕਿ ਇਸ ਗੱਲ ਨੂੰ ਧਿਆਨ ਨਾਲ ਸੁਣਿਓ। ਭਾਜੀ, ਬੰਦਾ ਬਿਮਾਰ ਕਿਉਂ ਹੁੰਦਾ ਆ, ਮੈਂ ਜਾਣਨਾ ਚਾਹੁੰਦਾ ਉਹਦਾ ਤੁਸੀਂ ਬਰੀਫਲੀ ਦੱਸੋ। ਆਉਣ ਵਾਲੇ ਪਾਰਟਸ ਵਿੱਚ ਆਪਾਂ ਡਿਟੇਲਸ ਵਿੱਚ ਦੱਸਾਂਗੇ, ਪਰ ਮੈਂ ਤੁਹਾਨੂੰ ਇਹ ਜ਼ਰੂਰ ਇੱਕ ਮੇਰੀ ਇੱਛਾ ਸੀ, ਬੰਦਾ ਬਿਮਾਰ ਕਿਉਂ ਹੁੰਦਾ ਆ, ਰੀਜ਼ਨ ਕੀ ਬਿਮਾਰ ਹੁੰਦਾ? ਕਈ ਬੰਦੇ ਤਾਂ ਕਹਿੰਦੇ ਆਪਾਂ ਸਾਰੀ ਉਮਰ 'ਚ ਬਿਮਾਰ ਹੀ ਨਹੀਂ ਹੋਏ। ਭਾਜੀ, ਆਯੁਰਵੇਦ ਕੀ ਕਹਿੰਦਾ ਉਹਦੇ ਬਾਰੇ?
ਹੂੰ। ਆਯੁਰਵੇਦ ਦੇ ਵਿੱਚ ਭਾਜੀ ਜਿਹੜਾ ਚਰਕ ਰਿਸ਼ੀ ਜੀ ਆ ਨਾ, ਉਹਨਾਂ ਨੇ ਲਿਖਿਆ ਵੀ, ਮੈਂ ਸ਼ਲੋਕ ਬੋਲਦਾ ਸੰਸਕ੍ਰਿਤ ਦਾ, ਉਹ 'ਚ ਲਿਖਿਆ ਕਿ ਸਵਸਥਸਯ ਸਵਾਸਥ ਰਕਸ਼ਣੰ ਆਤੁਰਸਯ ਵਿਕਾਰ ਪ੍ਰਸ਼ਮਨੰ ਚ।
ਹਾਂਜੀ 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 ਹੂੰ
ਇਹਦਾ ਮਤਲਬ ਆ ਕਿ ਜਿਹੜਾ ਸਵਸਥ ਵਿਅਕਤੀ ਆ ਨਾ, ਉਹਦੇ ਸਵਾਸਥ ਦੀ ਰੱਖਿਆ ਕਰ ਲਓ ਪਹਿਲਾਂ, ਤੇ ਜਿਹੜਾ ਬਿਮਾਰ ਆ ਉਹਦੀ ਬਿਮਾਰੀ ਦਾ ਜਿਹੜਾ ਆ ਸ਼ਮਨ ਕਰ ਦਿਓ।
ਹਾਂਜੀ, ਠੀਕ ਆ, ਠੀਕ ਆ ਜੀ। ਅੱਛਾ ਜੀ,
ਇਹ ਮਤਲਬ ਕਿ ਪਹਿਲਾਂ ਦੇਖੋ ਵੀ ਉਹਨਾਂ ਨੇ ਬਿਮਾਰੀ ਨੂੰ ਤੇ ਬਿਮਾਰ ਬੰਦੇ ਨੂੰ ਨਹੀਂ ਦੇਖਿਆ, ਉਹਨਾਂ ਨੇ ਕਿਹੜਾ ਜਿਹੜਾ ਸਵਸਥ ਬੰਦਾ ਨਾ ਉਹਦੇ ਸਵਾਸਥ ਨੂੰ ਜਿਹੜਾ ਮੇਨਟੇਨ ਕਰ ਦਿਓ।
ਠੀਕ ਆ, ਹਾਂ, ਹਾਂਜੀ ਹਾਂਜੀ, ਓਕੇ,
ਪਹਿਲਾ ਆਯੁਰਵੇਦ ਦਾ ਸਿਧਾਂਤ ਆ ਇਹ ਕਿ ਉਹਨੂੰ ਬਚਾ ਲਓ, ਬਾਕੀ ਫਿਰ ਜਿਹੜੇ ਉਹਨਾਂ ਨੂੰ ਤਾਂ ਸਾਂਭਣ ਨੂੰ ਫਿਰ ਹੈਗੇ ਹੀ ਆ ਅਸੀਂ।
ਠੀਕ ਆ, ਹੂੰ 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 ਹੂੰ
ਫਿਰ ਫਿਰ ਦੂਸਰੇ ਦੀ ਗੱਲ ਕੀਤੀ ਆ ਵੀ ਬਿਮਾਰੀ ਦਾ ਸ਼ਮਨ ਕਰਨਾ ਪਹਿਲਾਂ ਜਿਹੜਾ ਉਹ, ਉਹਦਾ ਮਤਲਬ ਇਹ ਆ ਕਿ ਇਹ ਇੱਕ ਤਾਂ ਇੰਨੀ ਬਰੀਫ ਹੀ ਕਰਤਾ, ਇਹਦਾ ਮਤਲਬ ਆ ਕਿ ਉਹ ਸਾਨੂੰ ਜੀਵਨ ਜੀਣ ਦਾ ਢੰਗ ਸਿੱਖਣਾ ਪੈਣਾ ਕਿ ਬਿਮਾਰ ਕਿੱਦਾਂ ਨਹੀਂ ਹੋਣਾ ਤੇ ਬਿਮਾਰ ਕਿੱਦਾਂ ਹੋਣਾ ਆ, ਉਹ ਤਾਂ ਸਾਰੀ ਦੁਨੀਆ ਹੀ ਹੁਣ ਬਿਮਾਰ ਆ।
ਠੀਕ ਆ, ਹਾਂਜੀ ਹਾਂਜੀ, ਠੀਕ ਆ, ਠੀਕ ਆ, ਹੂੰ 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 ਹੂੰ
ਤੇ ਉਹ ਜਿਹੜੇ ਜਿੱਦਾਂ ਹੁਣ ਮਿਲਖਾ ਸਿੰਘ ਦੀ ਤੁਸੀਂ ਗੱਲ ਕੀਤੀ ਜਾਂ ਹੋਰ ਵੀ ਆਪਣੇ ਪਿੰਡਾਂ ਦੇ ਵਿੱਚ ਬੰਦੇ ਹੁੰਦੇ ਆ, ਉਹਨਾਂ ਨੂੰ ਅਸਲ 'ਚ ਪਤਾ ਹੁੰਦਾ ਆ ਭਾਜੀ, ਚਾਹੇ ਕਹਿ ਲਓ ਉਹ ਸਮੱਤ ਸੀ ਉਹਨਾਂ ਨੂੰ ਅੰਦਰੋਂ, ਜਾਂ ਕਿਸੇ ਉਹਨਾਂ ਨੇ ਅਬਜ਼ਰਵ ਕੀਤੀ ਚੀਜ਼, ਜਾਂ ਕਈ ਵਾਰੀ ਸਿੱਖਣ ਨੂੰ ਵੀ ਗੁਰੂ ਤੋਂ ਮਿਲ ਜਾਂਦਾ।
ਹਾਂਜੀ ਹਾਂਜੀ, ਹੂੰ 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 ਅੱਛਾ ਜੀ, ਠੀਕ ਆ, ਹੂੰ ਹੂੰ ਹੂੰ
ਇਸ ਕਰਕੇ ਉਹ ਦੋ ਤਿੰਨ ਇਹਨਾਂ ਦੇ ਕਾਰਨ ਆ। ਕਈ ਅਵੇਅਰ ਹੀ ਭਾਜੀ ਸ਼ੁਰੂ ਤੋਂ ਇੰਨੇ ਹੁੰਦੇ ਆ, ਉਹ ਆਵਾਗੌਣ ਖਾਂਦੇ ਹੀ ਨਹੀਂ ਗੇ, ਬਾਹਰੋਂ ਕੋਈ ਚੀਜ਼ ਖਾਂਦੇ ਹੀ ਨਹੀਂ ਗੇ, ਉਹਨਾਂ ਨੂੰ ਕਿਸੇ ਨੇ ਕਿਹਾ ਨਹੀਂ ਹੁੰਦਾ।
ਹੂੰ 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 ਅੱਛਾ, ਓਕੇ। ਤਾਂ ਮੇਨ ਇਹਦਾ ਮਤਲਬ ਕੰਟਰੋਲ ਮੂੰਹ ਵਾਲਾ ਪਹਿਲੀ ਗੱਲ ਉੱਦਾਂ।
ਮਨ ਵੀ ਆ, ਮੂੰਹ ਵੀ, ਸਾਰਾ ਕੁਛ ਹੀ ਆ।
ਠੀਕ ਆ, ਠੀਕ ਆ, ਹਾਂਜੀ, ਠੀਕ ਆ, ਠੀਕ ਆ, ਹਾਂਜੀ
ਅਵੇਅਰਨੈਸ ਜਿਹਨੂੰ ਹੋ ਜਾਂਦੀ ਆ ਉਹ ਬਚ ਜਾਂਦਾ। ਮੇਨ ਇਹ ਆ ਕਿ ਦੇਖੋ ਵਾਇਰਲ ਚੀਜ਼ਾਂ ਹੋ ਜਾਂਦੀਆਂ, ਜ਼ੁਕਾਮ ਹੋ ਜਾਂਦਾ, ਬੁਖਾਰ ਹੋ ਜਾਂਦਾ, ਤੇ ਕੋਈ ਕਿਸੇ ਤੋਂ ਕੋਈ ਛੂਤ ਦੀ ਬਿਮਾਰੀ ਵੀ ਹੋ ਸਕਦੀ ਆ।
ਹਾਂਜੀ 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 ਹਾਂਜੀ
ਸੋ ਇਹ ਚੀਜ਼ਾਂ ਤਾਂ ਹੋ ਜਾਂਦੀਆਂ ਆ, ਪਰ ਜਿੱਦਾਂ ਤਾਂ ਤੁਹਾਨੂੰ ਹੋਈ ਆ ਨਾ, ਮੰਨ ਲਓ ਤੁਹਾਨੂੰ ਬੁਖਾਰ ਹੋ ਗਿਆ, ਤੁਸੀਂ ਨੋਟ ਕਰੋ ਉਹਨੂੰ, ਚਾਹੇ ਲਿਖ ਕੇ ਕਰ ਲਓ ਜਾਂ ਮਨ 'ਚ ਕਰ ਲਓ ਕਿ ਮੈਨੂੰ ਇਹ ਬੁਖਾਰ ਹੋਇਆ ਕਾਹ ਤੋਂ ਹੋਇਆ।
ਹਾਂਜੀ ਹਾਂਜੀ ਹਾਂਜੀ, ਹੂੰ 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 ਅੱਛਾ ਜੀ, ਠੀਕ ਆ, ਠੀਕ ਆ,
ਪ੍ਰਸ਼ਨ ਜਦੋਂ ਆ ਗਿਆ ਤੁਹਾਡੇ, ਤਾਂ ਉਹ ਤੋਂ ਬਾਅਦ ਤੁਹਾਨੂੰ ਪਤਾ ਲੱਗਣਾ ਕਿ ਕਿਤੇ ਜਿੱਦਾਂ ਮੈਂ ਤੁਹਾਨੂੰ ਦੱਸਦਾ ਮੈਂ ਕਿੱਦਾਂ ਕਰਦਾ ਹੁੰਦਾ ਸੀ।
ਹੂੰ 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 ਹੂੰ
ਜਿੱਦਾਂ ਮੈਂ ਨਾ ਪ੍ਰੈਕਟਿਸ ਕਰਨੀ ਆਪਣੀ ਐਕਸਰਸਾਈਜ਼ ਵਗੈਰਾ, ਮੈਂ ਤੁਰੰਤ ਬਾਅਦ ਪਾਣੀ ਪੀ ਲੈਣਾ, ਪਤਾ ਨਹੀਂ ਸੀਗਾ।
ਹੂੰ ਹੂੰ ਅੱਛਾ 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 ਅੱਛਾ
ਤੇ ਉਹਨਾਂ ਕੀ ਹੁੰਦਾ ਸੀ, ਗਰਮ ਸਰਦ ਹੋ ਕੇ ਮੈਨੂੰ ਬੁਖਾਰ ਚੜ੍ਹਦਾ ਸੀ।
ਠੀਕ ਆ।
ਮੈਂ ਸੋਚੀ ਜਾਣਾ ਵੀ ਮੈਂ ਕੋਈ ਬਾਹਰਲੀ ਚੀਜ਼ ਨਹੀਂ ਖਾਧੀ, ਮੈਂ ਆਹ ਨਹੀਂ ਕੀਤਾ, ਆਹ ਨਹੀਂ ਕੀਤਾ।
ਹੂੰ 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 ਹੂੰ
ਕਰਦੇ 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 ਫਿਰ ਮੈਂ ਨਾ ਮੈਨੂੰ ਜਦੋਂ ਪਤਾ ਨਹੀਂ ਲੱਗਾ ਤਾਂ ਮੈਂ ਉਹ ਜਿਹੜੇ ਤੁਹਾਨੂੰ ਦੱਸਿਆ ਵੀ ਵੈਦ ਜੀ, ਉਹਨਾਂ ਕੋਲ ਮੈਂ ਗਿਆ।
ਹਾਂਜੀ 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 ਠੀਕ ਆ।
ਉਹਨਾਂ ਨੇ ਉੱਦਾਂ ਹੀ ਜਸਟ ਮੈਨੂੰ ਕਿਹਾ, ਕਹਿੰਦੇ ਵੀ ਮਿਹਨਤ ਕਰਕੇ ਪਾਣੀ ਯਕਦਮ ਤਾਂ ਨਹੀਂ ਪੀਣਾ?
ਹੂੰ
ਮੈਂ ਕਿਹਾ ਹਾਂਜੀ ਇਹ ਤਾਂ ਪੀਣਾ।
ਅੱਛਾ। ਹਾਂ।
ਕਹਿੰਦੇ ਬਸ ਉਹ ਰੋਕ ਕੇ ਪੀਆ ਕਰ, ਉਹਨੂੰ ਛੱਡ ਦੇ।
ਠੀਕ ਆ ਠੀਕ ਆ ਠੀਕ ਆ ਠੀਕ ਆ।
ਉਹ ਦੇਖ ਲਓ ਇੱਕ ਨਿੱਕੀ ਜਿਹੀ ਚੀਜ਼ ਮੈਨੂੰ ਉਹਨੂੰ ਮਤਲਬ ਕਿ ਕਹਿ ਲਓ ਸਟੇਅ ਕਰ ਰਹੀ ਸੀ ਬਿਮਾਰੀ ਨੂੰ, ਜਾਂ ਉਹਨੂੰ ਮਤਲਬ ਕਿ ਬਾਰ-ਬਾਰ ਰਿਪੀਟ ਕਰ ਰਹੀ ਸੀ।
ਹੂੰ ਅੱਛਾ ਜੀ। ਠੀਕ ਆ ਠੀਕ ਆ ਠੀਕ ਆ।
ਇੱਕ ਨਿੱਕੀ ਜਿਹੀ ਦੇਖ ਲਓ ਚੀਜ਼, ਉਹ ਮੈਨੂੰ ਫਿਰ ਜਦੋਂ ਨਹੀਂ ਪਤਾ ਲੱਗੀ, ਫਿਰ ਮੈਂ ਸਿੱਖੀ ਉਹ, ਫਿਰ ਮੈਂ ਜਦੋਂ ਉਹ ਕਰਤੀ ਆਪਣੇ 'ਤੇ ਲਾਗੂ, ਤਾਂ ਫਿਰ ਇੱਦਾਂ ਮਤਲਬ ਕਿ।
ਹਾਂ ਹਾਂ ਹਾਂ। ਓਕੇ। ਹੂੰ ਹੂੰ ਹੂੰ। ਮਤਲਬ ਬੰਦਾ ਬਿਮਾਰ ਹੋਣ ਦਾ ਇੱਕ ਰੀਜ਼ਨ ਇਹ ਵੀ ਆ ਸਭ ਤੋਂ ਵੱਡਾ ਕਿ ਅਵੇਅਰਨੈਸ ਹੈ ਨਹੀਂ ਗੀ।
ਹਾਂਜੀ ਬਿਲਕੁਲ ਬਿਲਕੁਲ।
ਹਾਂਜੀ।
ਅਸੀਂ ਕੀ ਕਰਦੇ ਹਾਂ, ਬਿਮਾਰ ਹੁੰਦੇ ਹਾਂ, ਦੁਬਾਰਾ ਫਿਰ ਉਹ ਗਲਤੀ ਕਰਦੇ ਹਾਂ।
ਹੂੰ
ਇੱਕ ਵਾਰੀ ਖੱਡੇ 'ਚ ਡਿੱਗ ਗਏ, ਦੂਸਰੀ ਵਾਰੀ ਫੇਰ ਡਿੱਗਦੇ, ਪੰਜਵੀਂ ਵਾਰ ਫੇਰ ਉੱਥੇ ਉਸੇ 'ਚ ਹੀ ਡਿੱਗੀ ਜਾਂਦੇ ਮੁੜ ਮੁੜ ਇੱਦਾਂ।
ਹੂੰ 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 ਹੂੰ। ਨਹੀਂ ਚਲੋ ਇਹ ਗੱਲ ਤੁਹਾਡੀ ਸਹੀ ਹੈ ਬਿਲਕੁਲ।
ਹਾਂਜੀ
ਚਲੋ ਆਪਾਂ ਹੁਣ ਜਿੱਦਾਂ ਮੈਂ ਭਾਜੀ ਹੁਣਾਂ ਬਾਰੇ ਤੁਹਾਨੂੰ ਪਹਿਲਾਂ ਵੀ ਦੱਸਿਆ ਤੇ ਉਹਨਾਂ ਦਾ ਭਾਜੀ ਹੁਣਾਂ ਦਾ ਨੰਬਰ ਵੀ ਮੈਂ ਡਿਸਪਲੇ ਕਰ ਦੇਵਾਂਗਾ ਇਸ ਵੀਡੀਓ ਦੇ ਵਿੱਚ, ਤੇ ਕਿਸੇ ਨੂੰ ਵੀ ਕੋਈ ਕੰਸਲਟੇਸ਼ਨ ਦੀ ਜ਼ਰੂਰਤ ਹੈ ਤੇ ਭਾਜੀ ਨਾਲ ਜ਼ਰੂਰ ਕੰਟੈਕਟ ਕਰਿਓ, ਤੇ ਆਉਣ ਵਾਲੇ ਪੋਡਕਾਸਟ ਦੇ ਵਿੱਚ ਹੋਰ ਡਿਟੇਲ ਦੇ ਵਿੱਚ ਭਾਜੀ ਨਾਲ ਗੱਲਾਂ ਕਰਾਂਗੇ। ਜਿੱਦਾਂ ਤੁਹਾਨੂੰ ਇਸ ਦੇ ਵਿੱਚ ਇਸ ਵਲੌਗ ਦੇ ਵਿੱਚ ਭਾਜੀ ਦਾ ਕੁਝ ਪਿਛੋਕੜ ਦੱਸਿਆ, ਕਿੱਦਾਂ ਕਿੱਥੋਂ ਇੰਟਰਸਟ ਜਾਗਿਆ ਉਹਨਾਂ ਦਾ ਆਯੁਰਵੇਦ ਨੂੰ ਤੇ ਕਿੱਥੋਂ ਸਟੱਡੀ ਕੀਤੀ ਉਹਨਾਂ ਨੇ, ਤੇ ਉਸ ਤੋਂ ਇਲਾਵਾ ਹੁਣ ਜਿੱਦਾਂ ਉਹਨਾਂ ਨੇ ਸਾਨੂੰ ਦੱਸਿਆ ਕਿ ਬੰਦਾ ਬਿਮਾਰ ਹੁੰਦਾ ਕਿਉਂ ਆ, ਥੋੜ੍ਹਾ ਜਿਹਾ ਬਰੀਫਲੀ ਆਪਾਂ ਇੱਕ ਪੁਆਇੰਟ ਦੱਸਿਆ। ਹੋਰ ਡਿਟੇਲ ਦੇ ਵਿੱਚ ਅਸੀਂ ਹੋਰ ਡਿਟੇਲ ਦੇ ਵਿੱਚ ਆਉਣ ਵਾਲੇ ਪੋਡਕਾਸਟ ਦੇ ਵਿੱਚ ਅਸੀਂ ਗੱਲਾਂ ਕਰਾਂਗੇ। ਦੇ ਸਮੇਂ ਦੀ ਡਿਮਾਂਡ ਵੀ ਆ ਭਾਜੀ ਅੱਜ ਕੱਲ੍ਹ, ਕਿਉਂਕਿ ਬੰਦੇ ਬਹੁਤ ਜਿੱਦਾਂ ਕਰੋਨਾ ਦੇ ਡਰ ਨਾਲ ਹੀ ਮਾਨਸਿਕ ਤੌਰ 'ਤੇ ਵੀ ਬਿਮਾਰ ਹੋਏ, ਇਹਨਾਂ ਬਾਰੇ ਵੀ ਆਪਾਂ ਗੱਲਾਂ ਕਰਨੀਆਂ ਆ ਕਿ ਮਾਨਸਿਕ ਪ੍ਰੋਬਲਮਸ ਜਿਹੜੀਆਂ ਆ ਉਹ ਕਿੱਥੋਂ ਤੱਕ ਮਤਲਬ ਬੰਦੇ ਦੇ ਬੰਦੇ ਨੂੰ ਇੰਪੈਕਟ ਕਰ ਰਹੀਆਂ ਆ।
ਹਾਂਜੀ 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 ਹਾਂਜੀ। ਹੂੰ ਹੂੰ
ਤੇ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਣਾ ਚਾਹੁੰਦਾ ਭਾਜੀ ਬਾਰੇ, ਇਹ ਸਿਰਫ ਇਹ ਨਹੀਂ ਹੈਗਾ ਕਿ ਚਲੋ ਭਾਜੀ ਦਾ ਪ੍ਰੋਫੈਸ਼ਨ ਆ ਇਹਦੇ ਵਿੱਚ, ਪਰ ਸਮਾਜ ਦੀ ਸੇਵਾ ਜੋ ਸਮਾਜ ਦਾ ਉਧਾਰ ਹੋ ਸਕੇ ਉਹਦੇ ਲਈ ਭਾਜੀ ਬਿਲਕੁਲ ਹੀ ਮਤਲਬ ਤਿਆਰ ਰਹਿੰਦੇ ਆ। ਜਿੱਦਾਂ ਉਹ ਪਿੱਛੇ ਭਾਜੀ ਉਹਨਾਂ ਨੇ ਕੁਝ ਬੂਟੇ ਤਿਆਰ ਕੀਤੇ ਸੀ, ਉਹਨਾਂ ਨੇ ਕਿਹਾ ਸੀਗਾ ਵੀ ਗੁੱਲਰ ਦੇ ਸੀਗੇ ਭਾਜੀ, ਉਹ ਬਿੱਲ ਦੇ, ਸੌਰੀ ਬਿੱਲ ਦੇ ਕੁਝ ਜਿੱਦਾਂ ਪੌਦੇ ਤਿਆਰ ਕੀਤੇ ਸੀਗੇ, ਤੇ ਉਹ ਭਾਜੀ ਕਹਿੰਦੇ ਸੀਗੇ ਵੀ ਲੈ ਜਾਓ ਮੇਰੇ ਕੋਲ ਜਿਹਨੂੰ ਵੀ ਚਾਹੀਦੇ, ਉਹਦੀ ਆਪਾਂ ਵੀਡੀਓ ਵੀ ਪਾਈ ਸੀ।
ਹੂੰ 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 ਬਿੱਲ।
ਇੱਦਾਂ ਟਾਈਮ ਟੂ ਟਾਈਮ ਭਾਜੀ ਜਿੱਦਾਂ ਕਿ ਇਹ ਹੈਲਪ ਕਰਦੇ ਰਹਿੰਦੇ ਆ ਸਮਾਜ ਦੇ ਵਿੱਚ ਕਿ ਕੁਝ ਬੂਟੇ ਲਗਾਏ ਜਾਣ ਜਿਹੜੇ ਕਿ ਸਾਰਿਆਂ ਦੀ ਹੈਲਥ ਦੇ ਲਈ ਬੈਨੀਫੀਸ਼ੀਅਲ ਆ।
ਹੂੰ ਹੂੰ ਹਾਂਜੀ ਹਾਂਜੀ। ਬੂਟੇ ਤਾਂ ਸ਼ੁਰੂ ਤੋਂ ਹੀ ਬਚਪਨ ਤੋਂ ਮੈਂ ਸੀਗਾ ਲਾਉਂਦਾ, ਕੁਦਰਤ ਵੱਲੋਂ ਹੀ ਸੀ ਲਾਈ, ਹੁਣ ਤੱਕ ਵੀ ਲਾਈ ਚੱਲੀ ਜਾਂਦਾ, ਉਹ ਤਾਂ ਚੱਲੀ ਜਾਂਦਾ ਕੰਮ।
ਜੀ ਜੀ ਜੀ। ਹੂੰ ਹੂੰ ਹੂੰ। ਤੇ ਜਿੱਦਾਂ ਤੁਹਾਨੂੰ ਦੱਸਿਆ ਨਾੜੀ ਪ੍ਰੀਖਿਆ, ਪਲਸ ਡਾਇਗਨੋਜ਼, ਤੇ ਉਹ ਪਲਸ ਦੇਖ ਕੇ ਹੀ ਭਾਜੀ ਹੁਣੀ ਜਿੱਦਾਂ ਕੁਝ ਟਾਈਮ ਲੱਗਦਾ ਉਹਨੂੰ, ਅੱਧਾ ਪੌਣਾ ਘੰਟਾ, ਇੱਕ ਘੰਟਾ, ਵਨ ਆਰ ਐਟਲੀਸਟ ਲੱਗਦਾ ਆ। ਉਹ ਖਾਲੀ ਪੇਟ ਦਿਖਾਉਣੀ ਹੁੰਦੀ ਭਾਜੀ ਹੈ ਨਾ, ਜਦੋਂ ਸਵੇਰ ਦਾ ਸਮਾਂ ਹੁੰਦਾ ਉਦੋਂ ਦਿਖਾਓ ਆ ਕੇ, ਤੇ ਉਸ ਤੋਂ ਤੁਹਾਡੀ ਜਿਹੜੀ ਸਰੀਰ ਦੇ ਵਿੱਚ ਜਿਹੜੀਆਂ ਵੀ ਕੁਝ ਗਲਤ
ਹਾਂਜੀ ਹਾਂਜੀ ਹਾਂਜੀ।
ਦੋਸ਼ ਹੋ ਜਾਂਦੇ ਆ,
ਦੋਸ਼ ਆ ਗਏ ਆ, ਵਾਤ ਪਿੱਤ ਦੋਸ਼, ਜੋ ਵਾਤ ਪਿੱਤ ਕਫ ਕਿੱਦਾਂ ਉਹ ਗੜਬੜਾ ਗੜਬੜਾਏ ਹੋਏ ਆ, ਉਹ ਤਾਂ ਪਤਾ ਲੱਗਦਾ ਆ ਨਬਜ਼ ਦੇਖ ਕੇ।
ਵਾਤ ਪਿੱਤ ਕਫ। ਹੂੰ
ਉਹ ਪ੍ਰੋਪਰ ਜਿੱਦਾਂ ਸਟੱਡੀ ਕੀਤੀ ਭਾਜੀ ਨੂੰ ਦੱਸਿਆ, ਮਤਲਬ ਭਾਜੀ ਹੁਣਾਂ ਨੇ ਦੱਸਿਆ ਹੀ ਆ, ਸਟੱਡੀ ਕੀਤੀ ਆ। ਤੇ ਜ਼ਰੂਰ ਜੇ ਕਿਸੇ ਨੂੰ ਪ੍ਰੋਬਲਮ ਹੈ ਤਾਂ ਭਾਜੀ ਨੂੰ ਜ਼ਰੂਰ ਮਤਲਬ ਕਿ ਕੰਟੈਕਟ ਕਰੇ। ਤੇ ਇਹ ਆਪਾਂ ਤਾਂ ਇਹੀ ਚਾਹੁੰਦੇ ਆ ਕਿ ਵੀ ਇੱਧਰ ਉੱਧਰ ਜਾਣ ਨਾਲੋਂ, ਜ਼ਿਆਦਾ ਪੈਸਾ ਖਰਾਬ ਕਰਨ ਨਾਲੋਂ ਆਰਾਮ ਮਿਲੇ ਜਲਦੀ ਤੋਂ ਜਲਦੀ।
ਹੂੰ
ਤੇ ਠੀਕ ਆ ਭਾਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਬਹੁਤ ਵਧੀਆ ਲੱਗਾ।
ਬਹੁਤ ਬਹੁਤ ਧੰਨਵਾਦ ਜੀ।
ਨੈਕਸਟ ਪੋਡਕਾਸਟ ਅਸੀਂ ਕੋਸ਼ਿਸ਼ ਕਰਾਂਗੇ ਕਿਸੇ ਹੋਰ ਜੰਗਲ ਵਿੱਚ ਬਣਾਈਏ।
ਬਿਲਕੁਲ।
ਤੇ ਇਹ ਭਾਜੀ ਇੱਕ ਵਾਰੀ ਭਾਜੀ ਤੁਹਾਨੂੰ ਦੁਬਾਰਾ ਦੱਸ ਦੇਣਗੇ, ਕਿਉਂਕਿ ਇਹਨਾਂ ਦੇ ਭਾਜੀ ਹੁਣਾਂ ਦੇ ਘਰ ਦੇ ਨਾਲ ਹੀ ਜੰਗਲ ਆ। ਭਾਜੀ ਇੱਕ ਵਾਰੀ ਇਹਦਾ ਦੱਸ ਦਿਓ ਕਿਹੜਾ ਜੰਗਲ ਜਿੱਥੇ ਬੈਠੇ ਆਪਾਂ?
ਇਹ ਭਾਜੀ ਚੋਕਾ ਪਿੰਡ ਆ, ਤੇ ਇੱਥੇ ਜਿਹੜੀ ਆ ਮਾਤਾ ਜੀ ਆ, ਕੋਈ ਦਾਦੀ ਜੀ ਜਿੱਦਾਂ ਇਹਨਾਂ ਦੇ ਸੀਗੇ ਪੁਰਾਣੇ, ਉਹਨਾਂ ਦੀ ਜਗ੍ਹਾ ਆ, ਤੇ ਉਹ ਬੜੇ ਆਪਣੇ ਮੰਨਦੇ ਆ ਇਸ ਜਗ੍ਹਾ ਨੂੰ।
ਚੋਕਾ, ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਉੱਥੇ ਉਹਨਾਂ ਨੇ ਬਚਾ ਕੇ ਇਹ ਜੰਗਲ ਨੂੰ ਵੀ ਰੱਖਿਆ, ਤੇ ਸਾਰੇ ਆਪਣੇ ਪੰਛੀ ਵੀ ਇੱਥੇ ਰਹਿੰਦੇ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਚਲੋ ਠੀਕ ਆ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜਾਣਕਾਰੀ ਦੇਣ ਲਈ।
ਹਾਂਜੀ, ਠੀਕ ਆ ਭਾਜੀ।
ਮੇਰੇ ਸਾਰੇ ਵਿਊਅਰਸ ਦਾ ਬਹੁਤ ਬਹੁਤ ਧੰਨਵਾਦ ਜੀ ਇਸ ਵਲੌਗ ਨੂੰ ਦੇਖਣ ਦੇ ਲਈ। ਬਹੁਤ ਹੀ ਜਲਦ, ਮੈਂ ਇਹਨੂੰ ਐਕਚੁਅਲੀ ਵਲੌਗ ਨਹੀਂ ਕਹਿਣਾ ਚਾਹੁੰਦਾ ਹੁਣ, ਮੈਂ ਪੋਡਕਾਸਟ, ਜੰਗਲ ਦੇ ਵਿੱਚ ਬੈਠ ਕੇ ਪੋਡਕਾਸਟ ਕੀਤੀ ਗਈ। ਤੇ ਇਸ ਪੋਡਕਾਸਟ ਦੀ ਸੀਰੀਜ਼ ਦਾ ਦੂਜਾ ਪਾਰਟ ਮੈਂ ਜਲਦ ਹੀ ਲੈ ਕੇ ਹਾਜ਼ਰ ਹੋਵਾਂਗਾ। Till then take care, bye bye. ਠੀਕ ਹੈ ਜੀ, ਸਤਿ ਸ਼੍ਰੀ ਅਕਾਲ।